ਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪ੍ਰਦੀਪ ਮੁਸਾਹਿਬ। ਜਿਵੇਂ ਕਿ ਤੁਹਾਡੇ ਨਾਲ ਮੈਂ ਅੱਗੇ ਵੀ ਅਸੀਂ ਗੱਲਾਂ ਬਾਤਾਂ ਕਰਦੇ ਆਂ, ਸੋ ਅੱਜ ਇੱਕ ਫੇਰ ਤੁਹਾਡੇ ਲਈ ਇੱਕ ਨਵੀਂ ਕਵਿਤਾ ਲੈ ਕੇ ਆਇਆ। ਕੀ ਕਿਰਤ ਕਰਨ ਵਾਲਿਆਂ ਦੇ ਹਿੱਸੇ ਇਕੱਲੇ ਧਰਨੇ ਆਏ ਨੇ? ਸਿਦਕ ਨਹੀਂ ਹਾਰਿਆ ਅਸੀਂ, ਅੱਥਰੂ ਗੈਸ ਦੇ ਗੋਲੇ ਖਾਏ ਨੇ। ਸਿਰ ਫਿਰੇ ਇਹਨਾਂ ਨੂੰ ਵਿਹਲੜ ਦੱਸਦੇ, ਨਾਲੇ ਆਖਦੇ ਬੁੱਢੇ। ਸਿਰ ਫਿਰੇ ਇਹਨਾਂ ਨੂੰ ਵਿਹਲੜ ਦੱਸਦੇ, ਨਾਲੇ ਆਖਦੇ ਬੁੱਢੇ। ਦੇਣਾ ਕਦੇ ਨਹੀਂ ਦੇ ਸਕਦੇ, ਇਹਨਾਂ ਲੋਕ ਜਗਾਏ ਨੇ। ਜਾਤਾਂ ਧਰਮਾਂ ਵਿੱਚ ਵੰਡ ਕੇ ਉਹ ਸੱਤਾ ਤੇ ਕਾਬਜ ਨੇ। ਜਾਤਾਂ ਧਰਮਾਂ ਤੇ ਵੰਡ ਕੇ ਉਹ ਸੱਤਾ ਤੇ ਕਾਬਜ ਨੇ। ਕਿਸਾਨ ਮਜ਼ਦੂਰ ਦੇ ਨਾਅਰੇ ਤੋਂ ਹਾਕਮ ਘਬਰਾਏ ਨੇ। ਸਰਕਾਰੀ ਬੋਲੀ ਬੋਲਣ ਲਈ ਉਹ ਨਿੱਤ ਡਰਾਵੇ ਦਿੰਦੇ ਐ। ਜਾਬਰ ਦੀ ਅੱਖ ਵਿੱਚ ਅੱਖ ਪਾ ਲੈਂਦੇ, ਇਹ ਨਾਨਕ ਦੇ ਜਾਏ ਨੇ। ਉਹ ਕਾਲੇ ਬਿੱਲ ਲੈ ਕੇ ਆਉਂਦਾ, ਮਾੜੀ ਨਿਗਾਹ ਹੈ ਸਾਡੀ ਭੋਏਂ ਤੇ। ਉਹ ਕਾਲੇ ਬਿੱਲ ਲੈ ਕੇ ਆਉਂਦਾ, ਮਾੜੀ ਨਿਗਾਹ ਹੈ ਸਾਡੀ ਭੋਏਂ ਤੇ। ਹੱਕ ਆਪਣੇ ਲੈ ਕੇ ਜਾਵਣਗੇ, ਇਹ ਕਿਰਤੀ ਖੇਤਾਂ ਤੋਂ ਆਏ ਨੇ। ਹੱਕ ਆਪਣੇ ਲੈ ਕੇ ਜਾਵਣਗੇ, ਇਹ ਕਿਰਤੀ ਖੇਤਾਂ ਤੋਂ ਆਏ ਨੇ। ਮੁਸਾਹਿਬ ਹਾਂ ਅਸੀਂ ਏਕੇ ਦੇ, ਤਾਈਓ ਲੋਕਾਂ ਲਈ ਲੜਦੇ ਆਂ। ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਅਖੌਤੀ ਲੀਡਰ ਘਬਰਾਏ ਨੇ। ਕਿਸਾਨਾਂ ਮਜ਼ਦੂਰਾਂ ਦੇ ਸਵਾਲਾਂ ਤੋਂ ਅਖੌਤੀ ਲੀਡਰ ਘਬਰਾਏ ਨੇ। ਸੋ ਦੋਸਤੋ, ਇਹ ਮੇਰੀ ਇੱਕ ਛੋਟੀ ਜਿਹੀ ਕੋਸ਼ਿਸ਼ ਸੀ। ਸੋ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ, ਅੱਜ ਫੇਰ ਤੁਹਾਨੂੰ ਬੇਨਤੀ ਕਰਦੇ ਹਾਂ ਕਿ ਜੇਕਰ ਸਾਡੀ ਕਵਿਤਾ ਚੰਗੀ ਲੱਗੀ ਤਾਂ ਉਹਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਬਹੁਤ ਬਹੁਤ ਧੰਨਵਾਦ।